ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਪੈਟਰੋਲ ਪੰਪ ਹੋਣਾ, ਸਾਰਾ ਕੁਝ ਉੱਡ ਗਿਆ ਹੋਵੇ, ਪੁੱਛਣ ਵਾਸਤੇ ਹੋਣਾ। ਪੈਟਰੋਲ ਪੰਪ ਹੋਣਾ, ਸਾਰਾ ਕੁਝ ਉੱਡ ਗਿਆ ਹੋਵੇ, ਪੁੱਛਣ ਵਾਸਤੇ ਹੋਣਾ। ਪੈਟਰੋਲ ਪੰਪ ਹੋਣਾ, ਸਾਰਾ ਕੁਝ ਉੱਡ ਗਿਆ ਹੋਵੇ, ਪੁੱਛਣ ਵਾਸਤੇ ਹੋਣਾ। ਪੈਟਰੋਲ ਪੰਪ ਹੋਣਾ, ਸਾਰਾ ਕੁਝ ਵਿਕ ਗਿਆ ਹੋਵੇ, ਪੁੱਛਣ ਵਾਸਤੇ ਹੋਣਾ। ਪੈਟਰੋਲ ਪੰਪ ਹੋਣਾ, ਕੰਮ ਸਾਰਾ ਵਿਕ ਗਿਆ ਹੋਵੇ, ਪੁੱਛਣ ਵਾਸਤੇ ਹੋਣਾ।
ਵੀਰੇ ਮੋਟਰਸਾਈਕਲ, ਵੀਰੇ ਜਿਹੜੇ ਬਾਹਰ ਸੇਵਾਦਾਰਾਂ ਦੀ ਡਿਊਟੀ ਹੈਗੀ, ਉਹ ਮੋਟਰਸਾਈਕਲ ਵਾਲਾ ਮਾੜਾ ਧਿਆਨ ਰੱਖੋ, ਕੋਈ ਮੋਟਰਸਾਈਕਲ ਚੋਰੀ ਹੋ ਗਿਆ ਉਹ ਮਾੜਾ ਜਿਹਾ ਲੱਭ ਕੇ ਦਿਓ ਕਿਸੇ ਦਾ, ਜਾਂ ਉਰਾਂ ਪਰਾਂ ਖੜਿਆ ਹੋਵੇ।
ਦੋ ਕੰਮ ਪੁੱਛਣ ਵਾਸਤੇ ਆਏ ਨੇ, ਨਾ ਪੇਕਿਆਂ ਵਾਸਤੇ ਨਾ ਸਹੁਰਿਆਂ ਵਾਸਤੇ ਕਣ ਪਾਇਆ ਹੋਵੇ। ਦੋ ਕੰਮ ਪੁੱਛਣ ਵਾਸਤੇ ਆਏ ਨੇ, ਪੇਕਿਆਂ ਦੇ ਸਹੁਰਿਆਂ ਦੀ ਪੁੱਛਿਆ ਹੋਵੇ।
ਮਾਤਾ ਜੀ ਥੋੜਾ ਥੋੜਾ ਰਸਤਾ
ਦੋ ਕੰਮਾਂ ਉੱਪਰ ਦੀ ਕਣ ਪਾਇਆ ਹੋਵੇ, ਸਹੁਰਿਆਂ ਦਾ ਵੀ ਪੁੱਛਣਾ ਤੇ ਪੇਕਿਆਂ ਦਾ ਵੀ ਪੁੱਛਣਾ। ਘਰ ਉੱਪਰ ਦੀ ਕਣ ਪਾਇਆ ਹੋਵੇ, ਬਾਣੀਆਂ ਦੀ ਪੁੱਛਿਆ ਹੋਵੇ, ਪੁੱਛਣ ਵਾਸਤੇ ਹੋਣਾ। ਕੋਈ ਪੇਕਿਆਂ ਦੀ ਵੀ ਹੋਵੇ, ਸਹੁਰਿਆਂ ਦਾ ਵੀ ਹੋਵੇ, ਬਾਣੀਆਂ ਦੀ ਪੁੱਛਾ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਵਿਕ ਗਏ। ਕੋਈ ਪੇਕਿਆਂ ਤੇ ਸਹੁਰਿਆਂ ਦੀ ਪੁੱਛਾ ਤਾਂ ਨਹੀਂ ਹੈਗੀ। ਬਾਕੀ ਆ ਇਹਦੇ ਵਿੱਚ ਬੋਲ ਰਹੀ ਆ ਮਾਤਾ। ਦੋ ਤੂੰ ਐ ਕਦੇ ਉਧਰਲੀ ਸੋਚਦੀ ਆ, ਕਦੇ ਉਧਰ ਦੀ ਮਾਤਾ। ਨਾ ਮਾਤਾ ਹੁਣ ਪੁੱਛ ਲੈ ਕੀ ਪੁੱਛਣਾ।
ਕਰਵਾ ਦਾਂ, ਕੋਈ ਗੱਲ ਨਹੀਂ,
ਪੰਪ ਛੋਟੇ ਨਾ ਉਤੇ ਬਾਹਰਲੇ ਦੇਸ਼ ਦਾ ਵੀਜ਼ਾ ਕਿਹਦਾ ਲੱਗਿਆ ਮਾਤਾ?
ਕਰਵਾ ਦਾਂ, ਕਰਵਾ ਦਾਂ।
ਤੁਹਾਡਾ ਮਾਤਾ। ਚੱਲੀ ਬਾਬਾ।
ਇੱਕ ਮਿੰਟ ਖੜ ਜਾਓ, ਕੋਈ ਨਹੀਂ ਕਰਵਾ ਦਾਂ।
ਹਾਏ ਦਰ ਤੇਰੇ ਤੇ ਅਰਜ਼ ਗੁਜ਼ਾਰਾ, ਤੇਰੇ ਤੇ ਅਰਜ਼ ਗੁਜ਼ਾਰਾ, ਓ ਬਾਬਾ ਭਾਵੇਂ ਲੈ ਲੈ ਸਾਰਾ, ਹੋ ਪੰਡਤ ਕਰਾਏ ਬਾਲਾ ਸੀਟੂ ਜਾਵੇ ਅਰਜ਼ ਗੁਜ਼ਾਰੀ, ਭੰਗ ਤੇਰੀ, ਭੰਗ ਤੇਰੀ, ਭੰਗ ਤੇਰੀ ਅਰਸ਼ਾਂ।
ਇੱਕ ਸੋਚ ਲਾ ਮਾਤਾ, ਜਾਂ ਪੇਕਿਆਂ ਦੀ ਸੋਚ ਜਾਂ ਸਹੁਰਿਆਂ ਦੀ ਸੋਚ। ਇੱਕ ਦੀ ਸੋਚ ਮਾਤਾ ਉਧਰ ਵੀ ਵਗ ਜਾਂਦੀ ਹੈ, ਉਧਰ ਵੀ। ਜੇ ਤਾਂ ਪੇਕਿਆਂ ਦੀ ਸੋਚ ਜਾਂ ਸਹੁਰਿਆਂ ਦੀ, ਫਿਰ ਉਧਰ ਪੁੱਛ ਲਈ। ਚੱਲ ਫਕਰਾ ਸੌਰੀ।
ਹਾਏ ਆਪ ਹੀ ਰਾਵੇ ਰਹਿਮ ਕਮਾਲ, ਹਾਏ ਮੈਂ ਡੁੱਬ ਗਈ ਤੂੰ ਬੰਨੇ ਲਾ ਦੇ, ਮੈਂ ਡੁੱਬ ਗਈ ਤੂੰ ਬੰਨੇ।
ਹੱਕਲਾ ਫਕਰਾ ਬਾਲਾ ਤਾਂ ਐਡਾ ਬੜੇ ਆਉਂਦਾ ਵੀ ਬਾਲੇ ਚੋਂ ਫੜਨ ਲੱਗੀ ਸਾਰਾ ਕੁਝ ਥੱਲੇ ਭੱਜ ਜਾਂਦਾ। ਜੇ ਬਾਲਾ ਇੰਨਾ ਕਾ ਆ ਜੇ, ਉਛਲ ਕੇ ਹੀ ਸਾਰਾ ਕੁਝ ਬਾਹਰ ਆ ਜੇ। ਓਏ ਫਕਰਾ, ਕਿਰਪਾ ਹੋ ਜੇ, ਨੋਟਾਂ ਚੋਂ ਵੀ ਖੇਡਣ ਲੱਗ ਜੇ, ਜਿਵੇਂ ਪਹਿਲਾਂ ਨਵਾਰੀਆਂ ਥਈਆਂ ਪਈਆਂ ਹੁੰਦੀਆਂ ਤੇ ਸਰਾਣਿਆਂ ਵਿੱਚ ਪੈਸੇ ਪਾ ਕੇ ਕੌਣ ਰੱਖਦਾ ਸੀ? ਤੁਹਾਡੇ ਡੈਡੀ। ਜੇ ਫਿਰ ਤੂੰ ਆਈ ਰੱਖਣ ਲੱਗ ਜੇ ਓਏ ਫਕਰਾ, ਕਿਰਪਾ ਹੀ ਹੋ ਜੇ।
ਪੈਸਾ ਇਕੱਠਾ ਤਾਂ ਬਹੁਤ ਹੁੰਦਾ ਬਾਬਾ ਜੀ, ਪਤਾ ਨਹੀਂ ਲੱਗਦਾ।
ਹੈ ਫਕਰਾ?
ਪੈਸਾ ਬਹੁਤ ਇਕੱਠਾ ਹੁੰਦਾ।
ਵੀਰੇ, ਲਾਈਵ ਵਾਲੇ ਮੁੰਡਿਆਂ ਨੂੰ ਬੇਨਤੀ ਹੈ, ਜਿਹੜੀ ਬਾਹਰ ਵਾਲੀ ਐਲ ਸੀ ਡੀ ਨੂੰ ਮਾੜਾ ਸਹੀ ਕਰਕੇ ਚਲਾ ਦਿਓ।
ਹੁਣ ਕਹਿੰਦਾ
ਹਰ ਸੀਜ਼ਨ ਭਰਦੀਆਂ, ਫਿਰ ਪਤਾ ਨਹੀਂ ਕਿੱਥੇ ਚਲੇ ਜਾਂਦੇ।
ਜੇ ਕਿਰਪਾ ਹੀ ਹੋ ਜੇ, ਐ ਉਛਲ ਕੇ ਬਾਹਰ ਨੂੰ ਆ ਜੇ।
ਇਹਦੀ ਆਵਾਜ਼ ਨਹੀਂ ਆ ਰਹੀ ਹੈਗੀ ਇੱਧਰ ਬਾਹਰ।
ਬੋਲ, ਕੈ ਕਰੋੜ ਦਾ ਸੀਜ਼ਨ ਲਵਾਉਣਾ ਓਏ ਫਕਰਾ? ਚਲੋ ਫਕਰਾ, ਦੇਖੀਏ। ਇੰਨੀ ਸੰਗਤ ਸੁਣਦੀ ਹੈ, ਜੇ ਨਾ ਨੋਟਾਂ ਨਾਲ ਸਰਿਆਣੇ ਭਰ ਲੈ ਤਾਂ ਫਕੀਰ ਨਾ ਆਖੀ। ਨਿਆਜ ਤੇ ਚੂਰੀ ਨਾ ਭੁੱਲ ਜੀ, ਜੇਠੇ ਵੀਰਵਾਰ ਤੇ ਨਿਆਜ ਤੇ ਚੂਰੀ ਨਾ ਭੁੱਲ ਜੀ। ਲੈ ਦਿਨ ਲੈ, ਕਿਹੜੇ ਦਿਨ ਤੋਂ ਚਾਬੀ ਖੁੱਲੂਗੀ ਓਏ। ਚੱਲ ਬਾਬਾ।
ਤੂੰ ਨੋਟਾਂ ਦੇ ਭਰੀ ਸਰਾਣੇ, ਤੂੰ ਨੋਟਾਂ ਦੇ ਭਰੀ ਸਰਾਣੇ, ਨਿਆਜ਼ ਗੁਲਗੁਲੇ ਕਰਦੇ ਲਾਣੇ, ਨਿਆਜ਼ ਗੁਲਗੁਲੇ ਕਰਦੇ ਲਾਣੇ।
ਤੀਰ ਮਾਰ ਕੇ ਦੱਸ ਦਈਏ ਕਿਹੜਾ ਬੰਦਾ ਕੰਮ ਕਰਦਾ। ਤੇਰੇ ਤੇ ਬੰਦੇ ਨੇ ਰੇੜ ਪਵਾਈ ਓਏ ਫਕਰਾ, ਤਿੰਨ ਗੇਲਾਂ ਰੇੜ ਪਵਾਤੀ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਤੇਰਾਂ ਤਰੀਕ ਨੂੰ ਤੇਰੇ ਤੇ ਰੇੜ ਫੇਰ ਪਵਾ ਰਿਹਾ ਬੰਦਾ ਓਏ ਫਕਰਾ। ਪਰ ਤੇਰੇ ਤੇ ਰੇੜ ਚੱਲਦੀ ਨਹੀਂ, ਜ਼ੋਰ ਲਾ ਲਿਆ ਫਕਰਾ। ਵੱਡੀ ਗੱਡੀ ਆਊਗੀ, ਨਾ ਰੋਕੇ ਜਾ ਸਕਦਾ ਨਾ ਰੁਕੂਗੀ ਓਏ ਫਕਰਾ। ਜਾਂ ਕਿਰਪਾ ਹੀ ਹੋਊਗੀ ਤੇਰੇ ਤੇ ਰੇੜ ਬੰਦਾ ਫੇਰ ਵੀ ਪਵਾਊਗਾ। ਇੱਥੋਂ ਖੂਨ ਨਿਕਲਦਾ ਫੇਰ ਰੇੜ ਪਵਾ ਜਾਂਦਾ ਓਏ ਫਕਰਾ। ਨਾ ਖਾਂਦਾ ਨਾ ਧੋਖਾ ਕਰ ਜਾਂਦਾ, ਪਰ ਕੁਛ ਕਰ ਨਹੀਂ ਸਕਦਾ ਓਏ ਫਕਰਾ। ਇੱਕ ਦੋ ਤਿੰਨ ਛੋਟੇ ਅਟੈਕ ਹੋ ਕੇ ਮਰ ਕੌਣ ਗਿਆ ਸੀ ਉਹ ਫਕਰਾ? ਹੈ ਫਕਰਾ, ਤੁਹਾਡਾ ਡੈਡੀ।
ਮਾੜਾ ਜਿਹਾ ਗੌਰ ਕਰ ਲਓ ਕਿਸੇ ਦੇ ਮੋਟਰਸਾਈਕਲ 'ਚ ਜਿੱਧਰ ਵੀ ਹੈਗਾ।
ਇੱਕ ਦੋ ਤਿੰਨ ਜਾਂ ਪੈ ਕੇ ਸੇ ਜੇ ਖੇਡੇਗਾ ਓਏ ਫਕਰਾ।
ਅਗਲੇ ਨੂੰ ਪੁੱਛ ਲਓ ਨਾ ਜਿਹਦਾ ਨੰਬਰ ਆ।
ਨੌ ਤਰੀਕ ਤੋਂ ਤੇਰੀ ਚਾਬੀ ਖੁੱਲ ਗਈ, ਕਿੰਨੀ ਮਰਜ਼ੀ ਚਲਾ ਲਈ ਓਏ ਫਕਰਾ। ਆਟੋ ਗੱਡੀ ਫੁੱਲ ਚੱਲਣ ਲੱਗ ਜੂ। ਚੱਲ ਬਾਬਾ ਓਏ।
ਅਕਲਾ ਗਊਸ਼ਾਲਾ ਦਾ ਗੱਲਾ ਕਿਹਨੇ ਲਾਇਆ ਤੀ ਹੈ ਬੱਕਰਾ? ਤੁਹਾਡੀ ਮੰਮੀ ਨੇ।
ਵੀਰੇ ਕੋਈ ਡੇਰਾ ਬਸੀ ਦਾ ਲਾਲਾ ਹੈਗਾ, ਉਹਨੂੰ ਬਾਹਰ ਉਹਦਾ ਬੰਦਾ ਡੀਕ ਰਿਹਾ ਹੈਗਾ ਮੀਆਂਪੁਰ ਵਾਲੇ ਦਾ।
ਗਊਸ਼ਾਲਾ ਦਾ ਗੱਲਾ ਚੱਕ ਕੇ ਰੱਖ ਦੇ।
ਆ ਜਾਓ ਵੀਰ ਬਣ ਕੇ।
ਉਹ ਪੈਸਾ ਗਊਸ਼ਾਲਾ 'ਚ ਨਹੀਂ ਦੇਣਾ, ਗੁੜ ਦੇ ਕੇ ਆਣਾ ਆਪਦੇ ਪੈਸਿਆਂ 'ਚੋਂ, ਗੱਲੇ 'ਚ ਨਾ ਪਾਇਓ। ਫਿਰ ਦੇਖੋ ਕਿੰਨੇ ਕੁ ਛੱਲ ਮਾਰਦੇ, ਇੰਨੇ ਕੁ ਚੱਕ ਲਿਓ। ਲੈ ਹੁਣ ਪੇਕਿਆਂ ਦੀ ਪੁੱਛ ਆ, ਚੱਲ ਫਕਰਾ।
ਤੇਰੇ ਦਰ ਦਾ ਫਕੀਰ ਬਣਿਆ, ਕੰਨੀ ਮੁੰਦਰਾਂ ਪਵਾ ਲਈਆਂ। ਤੇਰੇ ਦਰ ਦਾ ਫਕੀਰ ਬਣਿਆ, ਕੰਨੀ ਮੁੰਦਰਾਂ ਪਵਾ ਲਈਆਂ। ਤੇਰੇ ਦਰ ਦਾ ਫਕੀਰ ਬਣਿਆ, ਕੰਨੀ ਮੁੰਦਰਾਂ ਪਵਾ ਲਈਆਂ।
ਹੁਣ ਤੂੰ ਬਹਿ ਜਾ ਫਕਰਾ, ਇੱਧਰ ਪੁੱਛਣ ਦੇ ਗੇਰ ਫਸਾਈਏ ਕਿੱਥੇ ਵੜ ਗਿਆ। ਚੱਲ ਬਾਬਾ ਓਏ।
ਆਇਆ ਚਾਚਾ ਤੇਰਾ ਜੇਠ ਦਾ, ਚਾਚਾ ਤੇਰਾ ਜੇਠ ਦਾ, ਅਸੀਂ ਚਾਦਰਾਂ ਸਜਾ ਲਈਆਂ। ਤੇਰੇ ਦਰ ਦਾ ਫਕੀਰ ਬਣਿਆ, ਕੰਨੀ ਮੁੰਦਰਾਂ ਪਵਾ ਲਈਆਂ। ਤੇਰੇ ਦਰ ਦਾ ਫਕੀਰ ਬਣਿਆ, ਕੰਨੀ ਮੁੰਦਰਾਂ ਪਵਾ ਲਈਆਂ। ਹੋ ਬੜਾ ਤੇਰੇ ਨਾਮ ਵਾਲੀ ਫੇਰ ਤਾਂ ਨਹੀਂ ਅੱਕਦਾ, ਕਿਹੜੇ ਤੇਰੇ ਰੋਜੇ ਉੱਤੇ ਲਾਉਂਦਾ ਨਹੀਂ ਕੋ ਥੱਕਦਾ।
ਅਕਲਾ ਕਿੱਥੋਂ ਆਇਆ ਫਕਰਾ? ਹੈ ਬੱਕਰਾ ਸਰਦੂਲਗੜ੍ਹ ਤੋਂ ਆਇਆ। ਦੋਏ ਬੱਚੇ ਆਏ ਹੋ ਗਏ ਬੱਕਰਾ? ਹੈ ਬੱਕਰਾ, ਦੋਏ ਬੱਚੇ ਆਏ ਹੋ ਗਏ। ਇੱਕ ਦੋ ਤਿੰਨ। ਸੋਡੂ ਸਾਧ ਨੇ ਸਰਾਫ ਕਿਹਨੇ ਦਿੱਤਾ ਦੀ ਉਹ ਬੱਕਰਾ? ਤੁਹਾਡੀ ਦਾਦੀ। ਚੱਲ ਬੱਕਰਾ ਓਏ।
ਤੂੰ ਕਿਰਪਾ ਕਰ ਦੇ, ਕਰ ਦੇ ਲੱਖਾਂ ਦੇ ਦਾਤਿਆ। ਤੂੰ ਕਿਰਪਾ ਕਰ ਦੇ, ਕਰ ਦੇ ਲੱਖਾਂ ਦੇ ਦਾਤਿਆ। ਤੂੰ ਕਿਰਪਾ ਕਰ ਦੇ, ਕਰ ਦੇ ਲੱਖਾਂ ਦੇ ਦਾਤਿਆ। ਖਾਲੀ ਝੋਲੀ ਕਰ ਦੇ।
ਪਹਿਲੀ ਗੱਲ ਆਇਆ ਬੱਕਰਾ, ਸੋਨੂੰ ਸਾਧ ਨੇ ਸਰਾਫ ਦੇਤਾ ਤੀ ਉਹ ਬੱਕਰਾ ਕਿਹਨੂੰ ਦਿੱਤਾ ਤੀ? ਤੁਹਾਡੇ ਡੈਡੀ ਨੂੰ ਦਿੱਤਾ ਤੀ। ਸਾਧ ਨੇ ਸਰਾਫ ਦਿੱਤਾ ਹੋਇਆ, ਕਹਿੰਦਾ ਭੱਜ ਲੋਗੇ ਕਿੱਥੇ ਭੱਜ ਲੋ, ਬਖਸ਼ਿਆ ਜਾਊਗਾ, ਨਹੀਂ ਤਾਂ ਫਕਰਾ ਪੀੜ੍ਹੀਆਂ ਦੇ ਪੀੜ੍ਹੀਆਂ ਹੀ ਚੱਲੀ ਜਾਣਗੀਆਂ। ਉਹ ਫਕਰਾ ਸੰਤਾਂ ਦੇ ਡੇਰੇ 'ਚ ਜਾ ਕੇ ਭਾਗਵਾਂ ਕੱਪੜਾ ਲੈ ਕੇ, ਖੜਾਵਾਂ ਲੈ ਕੇ, ਨੱਕ ਨਾਲ ਲਕੀਰਾਂ ਕੱਢ ਕੇ ਮੱਥਾ ਟੇਕਿਆ ਸਾਧੂਆਂ ਦੇ ਡੇਰੇ ਦੇ ਵਿੱਚ ਕਿ ਹੋ ਗਈ ਸਾਤੋਂ ਗਲਤੀ, ਪੁੱਠਾ ਬੋਲਿਆ ਗਿਆ, ਫਕੀਰੋ ਮਾਫ ਕਰ ਦੋ। ਇਹ ਵੀ ਫਕਰਾ ਹੀ ਨਹੀਂ ਪਤਾ ਤੁਰਨ ਲੱਗ ਜਾਣਾ। ਸਾਧ ਦਾ ਸਰਾਫ ਦਿੱਤਾ ਹੋਇਆ, ਸਾਧ ਤੇ ਸੱਪ ਕਿਸੇ ਦਾ ਮਿੱਤ ਨਹੀਂ ਹੁੰਦੇ। ਉਹ ਫਕਰਾ ਚੂਲੀਆਂ ਦੁੱਧ ਪਈਏ ਸਾਧ ਨੂੰ ਫਕਰਾ ਕਿੰਨਾ ਮਰਜੀ ਜੇ ਆਪਦੀ ਤੇ ਆਈ ਆ, ਫਕਰਾ ਅੱਗ ਲਾ ਦਿੰਦੇ ਨੇ। ਆ ਵਿੜਿਆ ਹੋਇਆ ਹੋਵੇ ਤਾਰ ਵੀ ਦਿੰਦੇ ਨੇ। ਸੱਪ ਨੂੰ ਕਿੰਨਾ ਮਰਜੀ ਦੁੱਧ ਪੈ ਉਹਨਾਂ ਡੰਗ ਮਾਰਨੇ ਆ। ਸਾਧਾਂ ਨੇ ਸਰਾਫ ਦਿੱਤਾ ਹੋਇਆ ਸੋਨੂੰ ਇਹ ਫਕਰਾ। ਸਾਧ ਬਹੁਤ ਹੁੰਦੇ ਨੇ, ਪਦਵੀ ਦਾ ਮਾਲਕ ਸਾਧ ਤੀ ਇਹ ਫਕਰਾ ਸਰਾਫ ਦਿੱਤਾ ਤੀ।
ਚਲੋ ਫਕਰਾ, ਜੇ ਕਿਰਪਾ ਹੀ ਹੋ ਜੇ ਸੰਤਾਂ ਦੇ ਤੋਂ ਵੀ ਠੀਕ ਹੀ ਹੋ ਜਾਣਾ ਫਕਰਾ। ਕਿਸੇ ਦਾ ਕਰਿਆ ਨਹੀਂ, ਕਿਸੇ ਦਾ ਕਰਾਇਆ ਨਹੀਂ, ਸਾਧ ਨੇ ਸਰਾਪ ਦਿੱਤਾ ਹੋਇਆ ਓਏ ਫਕਰਾ। ਆ ਚੱਕਰਾ ਲਿਆ ਪੂਤੀ ਲਿਆ ਫੱਕਰ ਚੁੱਲ੍ਹੇ ਦੀ, ਫਿਰ ਦੇਖੀਏ ਕੀ ਕਹਿੰਦਾ ਓਏ।
ਜੇ ਕਿਰਪਾ ਹੋ ਜੇ ਸਾਧਾਂ ਦੀ, ਫਿਰ ਪਿੰਗਲੇ ਚੜਨ ਪਹਾੜਾਂ ਤੇ। ਕਿਰਪਾ ਹੋ ਜੇ ਸਾਧਾਂ ਦੀ, ਫਿਰ ਪਿੰਗਲੇ ਚੜਨ ਪਹਾੜਾਂ ਤੇ। ਕਿਰਪਾ ਹੋ ਜੇ ਸਾਧਾਂ ਦੀ, ਪਿੰਗਲੇ ਚੜਨ ਪਹਾੜਾਂ ਤੇ।
ਜਿਹੜਾ ਸੇਖਾਂ ਨੂੰ ਬੱਚਾ ਫਲ ਪਿਆ, ਸੇਖਾਂ ਨੂੰ ਦੇ ਕੇ ਜਾਊ, ਉਹਨਾਂ ਦੇ ਸਪੂਰਨੇ ਹੋਣਗੇ ਭਾਈ। ਜਿਹੜਾ ਸੇਖਾਂ ਨੂੰ ਦੇ ਕੇ ਨਹੀਂ ਜਾਂਦਾ ਉਹ ਸਪੂਰਨ ਨਹੀਂ ਹੁੰਦਾ। ਸੇਖਾਂ ਨੂੰ ਮਾਣ ਆਦਰ ਜ਼ਰੂਰ ਕਰਕੇ ਜਾਓ। ਜਿਵੇਂ ਆਹ ਸਾਧ ਨੇ ਸਰਾਫ ਦਿੱਤਾ ਹੋਇਆ, ਕੁਲਾਂ ਦੀਆਂ ਕੁਲਾਂ ਤਾਰ ਦਿੰਦੇ ਨੇ ਸਾਧ, ਕੁਲਾਂ ਦੀਆਂ ਕੁਲਾਂ ਜਾੜ ਦਿੰਦੇ ਨੇ। ਆ ਦੇਖੋ ਬੱਚਿਆਂ ਨੂੰ ਹੋ ਗਿਆ, ਬਾਬਾ ਕਿਰਪਾ ਹੋ ਜੇ ਸੰਤਾਂ ਦੀ, ਇਹ ਠੀਕ ਵੀ ਹੋ ਸਕਦੇ ਨੇ ਇਸੇ ਟਾਈਮ। ਚੱਲੀ ਬਾਬਾ ਓਏ।
ਜੇ ਕਿਰਪਾ ਹੋ ਜੇ ਸਾਧਾਂ ਦੀ, ਪਿੰਗਲੇ ਚੜਨ ਪਹਾੜਾਂ ਤੇ। ਕਿਰਪਾ ਹੋ ਜੇ ਸਾਧਾਂ ਦੀ, ਪਿੰਗਲੇ ਚੜਨ ਪਹਾੜਾਂ ਤੇ। ਕਿਰਪਾ ਹੋ ਜੇ ਸਾਧਾਂ ਦੀ, ਪਿੰਗਲੇ ਚੜਨ ਪਹਾੜਾਂ ਤੇ। ਮੇਰਾ ਪੀਰ ਬੜਾ ਖੁਸ਼ ਹੁੰਦਾ ਏ, ਪੀਰ ਬੜਾ ਖੁਸ਼ ਹੁੰਦਾ ਏ, ਹੁੰਦਾ ਤੂੰ ਬੇੜੀਆਂ ਤਾਰਾਂ ਤੇ। ਕਿਰਪਾ ਹੋ ਜੇ ਸਾਧਾਂ ਦੀ, ਪਿੰਗਲੇ ਚੜਨ ਪਹਾੜਾਂ ਤੇ। ਕਿਰਪਾ ਹੋ ਜੇ ਸਾਧਾਂ ਦੀ, ਪਿੰਗਲੇ ਚੜਨ ਪਹਾੜਾਂ ਤੇ। ਤੂੰ ਅੰਨਿਆਂ ਨੂੰ ਅੱਖਾਂ ਦੇਵੇਂ, ਗੂੰਗੇ ਬੋਲਣ ਲਾਵੇਂ। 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 ਉਹ ਤੇਰੇ ਤੇ ਚੱਲ ਕੇ ਆਵੇ, ਜੀ ਤੇ ਰਹਿਮ ਕਮਾਵੇ। ਤੇਰੇ ਤੇ ਚੱਲ ਕੇ ਆਵੇ, ਜੀ ਤੇ ਰਹਿਮ ਕਮਾਵੇ। ਪੀਰ ਬੜਾ ਖੁਸ਼ ਹੁੰਦਾ ਏ, ਪੀਰ ਬੜਾ ਖੁਸ਼ ਹੁੰਦਾ ਏ, ਹੁੰਦਾ ਤੂੰ ਬੇੜੀਆਂ ਤਾਰਾਂ ਤੇ। ਕਿਰਪਾ ਹੋ ਜੇ ਸਾਧਾਂ ਦੀ।
ਹੋ ਕੰਨੀ ਮੁੰਦਰਾ ਪਾਈਆਂ ਵੇ, ਕੰਨੀ ਮੁੰਦਰਾ ਪਾਈਆਂ ਵੇ, ਉਹਨੇ ਔਲਖ ਯਾਰ ਜਗਾਤਾ।
ਇਹ ਸਾਧ ਨੇ ਇਹੋ ਜਿਹਾ ਸਰਾਪ ਦਿੱਤਾ ਹੋਇਆ ਕਿ ਤੁਹਾਡੇ ਜਿਹੜੇ ਬੱਚੇ ਹੋਣਗੇ ਉਹ ਆਈ ਹੋਣਗੇ। ਉਹ ਫਕਰਾ ਆਪੂ ਉੱਥੀ ਲਾ ਦਿਓ, ਜਿਹੜੀ ਅੱਗੇ ਨਿਉ ਜੜਾਂ ਚੱਲਣਗੀਆਂ, ਅੱਗੇ ਬੱਚੇ ਨਹੀਂ ਹੋਣਗੇ। ਉਹ ਫਕਰਾ ਇੰਨੀ ਸੰਗਤ ਸੁਣਦੀ, ਇਹ ਬੱਚੇ ਨਹੀਂ ਹੋਣਗੇ। ਤੁਹਾਨੂੰ ਸਾਧ ਨੇ ਸਰਾਪ ਦਿੱਤਾ, ਪਦਮੀ ਦਾ ਮਾਲਕ ਸੀ ਸਾਧ ਓਏ ਫਕਰਾ, ਹੱਥ ਤੇ ਸਰੋਂ ਜ਼ਬਾਨ ਵਾਲਾ ਸਾਧ ਸੀ, ਉਹ ਸਰਾਪ ਦੇ ਗਿਆ ਸੀ ਉਹ ਫਕਰਾ। ਤੁਹਾਡੇ ਡੈਡੀ ਨਾਲ ਪੰਗਾ ਪੈ ਗਿਆ ਸੀ
ਹਾਂ ਬਾਬਾ, ਇਹਦੇ ਡੈਡੀ ਨਾਲ ਹੀ ਪੰਗਾ ਪਿਆ, ਡੈਡੀ ਨਾਲ ਪੰਗਾ।
ਹੈਂ? ਪੰਗਾ ਪੈ ਗਿਆ ਸੀ। ਜਾਂ ਇਹਨਾਂ ਦੇ ਭੂਤੀ ਲਾ ਦਿਓ, ਅੱਗੇ ਨੂੰ ਕੋਈ ਪੰਗਾਰੀ ਚੱਲਦੀ ਰਹੂਗੀ ਓਏ ਫਕਰਾ, ਜਾਂ ਕਿਰਪਾ ਹੀ ਰਹੂਗੀ, ਜਾਂ ਕਿਰਪਾ ਹੀ ਰਹੂਗੀ ਓਏ ਫਕਰਾ, ਜਾਂ ਕਿਰਪਾ ਹੀ ਰਹੂਗੀ। ਚੱਲੀ
ਹੋ ਵਿੱਚ ਕੰਨਾਂ ਦੇ ਪਾਈਆਂ ਮੁੰਦਰਾਂ, ਹੋ ਵਿੱਚ ਕੰਨਾਂ ਦੇ ਪਾਈਆਂ ਮੁੰਦਰਾਂ, ਓਏ ਔਲਖ ਯਾਰ ਜਗਾਤਾ।
ਇਹ ਸੇਖਾਂ ਨੂੰ ਦੇ ਦਿਆ ਕਰੋ, ਸੇਖਾਂ ਦੇ ਹੁੰਦੇ ਨੇ। ਆਇਆ ਮਾਤਾ, ਹੁਣ ਤੂੰ ਪੇਕਿਆਂ ਉੱਪਰ ਦੀ ਪੁੱਛਣ ਵਾਸਤੇ ਆਇਆ। ਚੱਲੀ ਬਾਬਾ।
ਸਾਧਾਂ ਦੀ ਸਖਤ ਭਬੂਤੀ ਨੇ ਮੇਰੇ ਹਿਰਦੇ ਗਿਆਨ ਵਸਾਤਾ। ਸਾਧਾਂ ਦੀ ਸਖਤ ਭਬੂਤੀ ਨੇ ਮੇਰੇ ਹਿਰਦੇ ਗਿਆਨ ਵਸਾਤਾ। ਸਾਧਾਂ ਦੀ ਸਖਤ ਭਬੂਤੀ ਨੇ ਮੇਰੇ ਹਿਰਦੇ ਗਿਆਨ ਵਸਾਤਾ।
ਹੱਕ ਲਾ ਮਾਤਾ, ਪੇਕਿਆਂ ਉੱਪਰ ਦੀ ਪੁੱਛਣ ਆਇਆ। ਇੱਕ ਦੋ ਤਿੰਨ। ਮਾਤਾ ਪੇਕਾ ਪਰਿਵਾਰ ਕਿੱਥੇ ਦੇ ਨੇ? ਚੱਲੀ ਬਾਬਾ ਬਰੇਟੇ। ਮਾਤਾ ਹੁਣ ਕੁਛ ਮਰਜੀ ਪੁੱਛ ਲਈ, ਤੁਹਾਡੇ ਪੇਕੀ ਖੜਿਆ ਮਾਤਾ। ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਮੈਂਬਰ ਨੇ ਉੱਥੇ ਮਾਤਾ। ਦੋ ਤੁਹਾਡੇ ਭਤੀਜੇ ਨੇ। ਇੱਕ ਦੋ ਤਿੰਨ। ਚਿੱਟੀ ਚਿੱਟਾ ਜਿਹਾ ਕੌਣ ਆ? ਚੱਲੀ ਬਾਬਾ ਓਏ।
ਓ ਸ਼ਾਮੋ ਮਾਈ ਕੋਲੋਂ ਲੰਘੀ, ਡੋਰੀਆਂ ਉਹਦੇ ਰੰਗ ਬਰੰਗੀ। ਓ ਸ਼ਾਮੋ ਮੋਣੀ ਕੋਲੋਂ ਲੰਘੀ, ਡੋਰੀਆਂ ਉਹਦੇ ਰੰਗ ਬਰੰਗੀ।
ਹੱਕ ਲਾ। ਆਏਂ ਦੱਸ ਮਾਤਾ, ਤੁਹਾਡੇ ਪੇਕੇ ਪਰਿਵਾਰ ਦੇ ਵਿੱਚ ਫੁਲਵੈਰੀ ਕਿਹਨੂੰ ਹੋ ਗਈ ਹੈ ਮਾਤਾ? ਮੈਂ ਚੱਟੀ ਚਿੱਟਾ ਜਿਹਾ ਦਿਖਦਾ, ਫੁਲਵੈਰੀ ਹੋ ਗਈ ਮਾਤਾ? ਹੱਥਾਂ ਤੇ ਮੂੰਹ ਤੇ ਤਾਂ ਨਹੀਂ ਹੋ ਗਈ ਹੈ ਮਾਤਾ? ਫੁਲਵੈਰੀ ਹੋ ਗਈ। ਚੱਲੀ ਬਾਬਾ ਓਏ।
ਓ ਸ਼ਾਮੋ ਮੋਣੀ ਕੋਲੋਂ ਲੰਘੀ, ਡੋਰੀਆਂ ਉਹਦੇ ਰੰਗ ਬਰੰਗੀ।
ਉਹ ਵਿੱਚ ਚਰਨਾਂ ਦੇ ਲਾਉਂਦੀ ਆ, ਵਿੱਚ ਚਰਨਾਂ ਦੇ।
ਅੱਜ ਓਏ ਐਂ ਦੱਸ ਮਾਤਾ, ਆ ਕੱਪੜੇ ਦੀ ਦੁਕਾਨ ਕਿਹਨੇ ਚੱਕਦੀ? ਚੱਕਦੀ ਮਾਤਾ ਕੱਪੜੇ ਦੀ ਦੁਕਾਨ ਆ। ਭੱਠੇ ਦਾ ਕੰਮ ਕੌਣ ਕਰਨ ਲੱਗ ਗਿਆ? ਤੁਹਾਡਾ ਭਰਾ। ਚੱਲ ਬਾਬਾ ਓਏ,
ਓਏ ਔਲਖ ਔਲਖ ਕਰਦੀ ਐ ਸਾਧਾਂ ਤੇ ਰਹਿਮ ਕਮਾਤਾ, ਸਾਧਾਂ ਦੀ ਸਖਤ ਭਭੂਤੀ ਨੇ ਮੇਰੇ ਹਿਰਦੇ ਗਿਆਨ ਵਸਾਤਾ, ਸਾਧਾਂ ਦੀ ਸਖਤ ਭਭੂਤੀ ਨੇ ਮੇਰੇ ਹਿਰਦੇ ਗਿਆਨ ਵਸਾਤਾ।
ਇਹਦਾ ਤੁਹਾਡੇ ਸਰਕਾਰੀ ਮੁਲਾਜ਼ਮ ਕੌਣ ਲੱਗ ਗਿਆ? ਤੁਹਾਡੀ ਭਰਜਾਈ ਲੱਗ ਗਈ। ਲੁਧਿਆਣੇ ਤੁਹਾਡੀ ਕੀ ਰਿਸ਼ਤੇਦਾਰੀ ਆ? ਹੈ ਮਾਤਾ, ਤੁਹਾਡੀ ਭਰਜਾਈ ਤੂੰ ਉੱਥੇ ਲੱਗੀ ਹੋਈ ਸੀ ਮਾਤਾ। ਜੇ ਕਿਰਪਾ ਹੀ ਹੋ ਜੇ, ਸਾਰਿਆਂ ਦਾ ਸੌਖਾ ਹੋ ਜੇ। ਵੱਖਰੇ ਵੱਖਰੇ ਪਾਟ ਕੇ ਮਾਤਾ ਚੱਪਲਾਂ ਦੀਆਂ ਦੁਕਾਨਾਂ ਕਿਹਨੇ ਕਰ ਲੀਆਂ ਵਿੱਚੇ ਮਾਤਾ? ਜੇ ਕਿਰਪਾ ਹੀ ਹੋ ਜੇ, ਠੀਕ ਹੀ ਹੋ ਜੇ ਮਾਤਾ। ਇੱਕ ਇੰਨਾ ਵਧੀਆ ਰਿਸ਼ਤਾ ਆ ਰਿਹਾ ਸੀ ਅਰਬਾਪਤੀ ਦਾ, ਬਸ ਜਿੱਥੋਂ ਗੱਲ ਅੜ ਗਈ ਫਲਵੈਰੀ ਕਰਕੇ ਅੜ ਗਈ ਮਾਤਾ। ਆਹੀ ਪੰਗਾ ਦੀ ਜਾਂ ਮਾਤਾ ਕਿਰਪਾ ਕਰ, ਟੇਕ ਠੀਕ ਹੋ ਜੂ। ਚੱਲੇ ਬਾਬਾ।